ਤੁਸੀਂ ਸੰਤਾਂ ਨੂੰ ਇੰਟਰਵਿਊ ਦੇ ਵਿੱਚ ਇੱਕ ਵਾਰ ਅੱਤਵਾਦੀ ਕਹਿ ਦਿਓ, ਕੇਵਲ ਇੱਕ ਵਾਰ।
You don't think Bhindranwale was a terrorist? You don't think Bhindranwale was a terrorist?
Deep Sidhu ਨੇ ਬਰਖਾ ਦੱਤ ਨੂੰ ਸਾਫ਼ ਕਹਿ ਦਿੱਤਾ, ਤੂੰ ਇੰਟਰਵਿਊ ਕਰਨੀ ਹੈ ਕਰ, ਨਹੀਂ ਕਰਨੀ ਨਾ ਕਰ, ਮੈਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਨਹੀਂ ਕਹਿ ਸਕਦਾ। ਉਹ ਸਾਡੀ ਕੌਮ ਦੇ ਮਹਾਨ ਜਰਨੈਲ ਤੇ ਯੋਧੇ ਆ, ਮਹਾਨ ਸ਼ਹੀਦ ਹੈ।
You don't think Bhindranwale was a terrorist? You don't think Bhindranwale was a terrorist?
ਸਾਡੀ ਕੌਮ ਦਾ ਮਹਾਨ ਯੋਧਾ ਵੀਰ ਸੰਦੀਪ ਸਿੰਘ ਉਰਫ ਦੀਪ ਸਿੱਧੂ, ਜਿਹਨੂੰ ਆਪਾਂ ਕਹਿੰਦੇ ਆ, ਉਹ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਰੂਹ ਤੋਂ ਪਿਆਰ ਕਰਦਾ ਸੀ, ਰੂਹ ਤੋਂ। ਉਹਦੇ ਅੰਦਰ ਕੌਮ ਪ੍ਰਤੀ ਦਰਦ ਸੀ, ਪੰਜਾਬ ਪ੍ਰਤੀ, ਪੰਥ ਪ੍ਰਤੀ ਦਰਦ ਲੈ ਕੇ ਚੱਲਿਆ। ਕਿੱਥੋਂ? ਬੰਬੇ ਦੀ ਧਰਤੀ ਤੋਂ। ਇੱਕ ਸੋਹਣੀ ਐਕਟਿੰਗ ਕਰਨ ਵਾਲਾ, ਇੱਕ ਬਹੁਤ ਵੱਡੀ ਵਕਾਲਤ ਦੀ ਮੁਹਾਰਤ ਰੱਖਣ ਵਾਲਾ ਨੌਜਵਾਨ ਪੰਜਾਬ ਦੀ ਧਰਤੀ ਤੇ ਪਰਤਿਆ ਤੇ ਇੰਨਾ ਪੰਜਾਬ ਨੂੰ ਪਿਆਰ, ਪੰਥ ਨੂੰ ਪਿਆਰ ਵੀ ਆਖਰ ਤੱਕ ਆਪਣੀ ਜਾਨ ਗਵਾ ਗਿਆ ਪੰਜਾਬ ਤੇ ਪੰਥ ਦੀ ਖਾਤਰ। ਇੱਕ ਵਾਰ ਕੀ ਹੋਇਆ, ਦੀਪ ਸਿੱਧੂ ਦੇ ਕੋਲ ਇੱਕ ਪੱਤਰਕਾਰ ਆਉਂਦੀ ਹੈ ਜਿਸ ਦਾ ਨਾਮ ਬਰਖਾ ਦੱਤ ਹੈ। ਭਾਰਤ ਦੀ ਬਹੁਤ ਵੱਡੀ ਪੱਤਰਕਾਰ ਹੈ। ਦੁਨੀਆ ਦੇ ਲੋਕ, ਵੱਡੇ ਵੱਡੇ ਲੀਡਰ ਤਰਸਦੇ ਆ ਵੀ ਉਹ ਇੰਟਰਵਿਊ ਕਰਨ ਵਾਸਤੇ, ਸਾਡੀ ਇੰਟਰਵਿਊ ਕਰਨ ਵਾਸਤੇ ਉਹ ਬੀਬੀ ਪੱਤਰਕਾਰ ਆਵੇ। ਇੰਨਾ ਵੱਡਾ ਉਹਦਾ ਪੱਤਰਕਾਰੀ ਦੇ ਵਿੱਚ ਨਾਮ ਹੈ। ਉਹ ਬਰਖਾ ਦੱਤ ਨੇ ਜਦੋਂ ਦੀਪ ਸਿੱਧੂ ਦੀਆਂ ਸਪੀਚਾਂ ਸੁਣੀਆਂ, ਇੰਗਲਿਸ਼ ਦੇ ਵਿੱਚ ਗੱਲ ਕਰਦਾ ਸੁਣਿਆ ਵੀ ਇਹ ਪਿੰਡਾਂ ਦੇ ਜੱਟਾਂ ਦਾ ਮੁੰਡਾ ਇੰਨੀ ਵਧੀਆ ਅੰਗਰੇਜ਼ੀ ਦੇ ਵਿੱਚ ਗੱਲ ਕਰਦਾ, ਕਿੰਨੀ ਸੂਝ-ਬੂਝ ਰੱਖਣ ਵਾਲਾ, ਕਿੰਨਾ ਗਿਆਨ ਰੱਖਣ ਵਾਲਾ। ਇਹ ਜਿਹੜੀ ਬਰਖਾ ਦੱਤ ਹੈ ਨਾ, ਇਹ ਦੀਪ ਸਿੱਧੂ ਦੇ ਕੋਲ ਚੱਲ ਕੇ ਆਉਂਦੀ ਹੈ। ਦੀਪ ਸਿੱਧੂ ਦੇ ਕੋਲ ਚੱਲ ਕੇ ਆਈ ਤੇ ਦੀਪ ਸਿੱਧੂ ਦੇ ਨਾਲ ਇੰਟਰਵਿਊ ਕਰਨ ਤੋਂ ਪਹਿਲਾਂ ਦੀਪ ਸਿੱਧੂ ਨੂੰ ਕਹਿੰਦੀ ਹੈ ਵੀ ਤੂੰ ਸੰਤਾਂ ਦੀ ਬੜੀ ਗੱਲ ਕਰਦਾ ਹੈ, ਤੁਸੀਂ ਸੰਤਾਂ ਨੂੰ ਇੰਟਰਵਿਊ ਦੇ ਵਿੱਚ ਇੱਕ ਵਾਰ ਅੱਤਵਾਦੀ ਕਹਿ ਦਿਓ, ਕੇਵਲ ਇੱਕ ਵਾਰ। ਤੇ ਦੀਪ ਸਿੱਧੂ ਉੱਥੇ ਅੜ ਗਿਆ। ਬਰਖਾ ਦੱਤ ਨੂੰ ਸਾਫ਼ ਕਿਹਾ ਦੀਪ ਸਿੱਧੂ ਨੇ, ਕਹਿੰਦਾ ਉਹ ਸਾਡੀ ਕੌਮ ਦੇ ਮਹਾਨ ਜਰਨੈਲ ਹੈ, ਸ਼ਹੀਦ ਹੈ, ਉਹ ਕੌਮ ਦੇ ਯੋਧੇ ਹੈ। ਅੱਤਵਾਦੀ ਮੈਂ ਤੇ ਕੀ, ਜਿਹੜਾ ਮੇਰੇ ਸਾਹਮਣੇ ਕਵੇਗਾ ਉਹਨਾਂ ਨੂੰ ਅੱਤਵਾਦੀ, ਮੈਂ ਤੇ ਉਹਨਾਂ ਨੂੰ ਨਹੀਂ ਕਦੇ ਵਾਸਤੇ ਜਰ ਸਕਦਾ, ਮੈਂ ਕਿੱਥੋਂ ਅੱਤਵਾਦੀ ਕਵਾਂਗਾ ਸੰਤਾਂ ਨੂੰ। ਉਹਨੇ ਬੜਾ ਮਨਾਇਆ, ਬੜਾ ਕਹਿਣ ਦਾ ਯਤਨ ਕੀਤਾ ਵੀ ਦੀਪ ਸਿੱਧੂ ਨੂੰ ਬੜੇ ਉਹਨੇ ਤਰਕ ਦਿੱਤੇ ਵੀ ਉਹਨਾਂ ਨੇ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਮਚਾਈ, ਐਂ ਕੀਤਾ, ਉਹ ਕੀਤਾ, ਵੀ ਇਹ ਕਹਿਣ ਵਾਸਤੇ ਮਜਬੂਰ ਹੋ ਜਾਵੇ ਦੀਪ ਸਿੱਧੂ ਅੱਤਵਾਦੀ ਸੰਤਾਂ ਨੂੰ। ਪਰ ਦੀਪ ਸਿੱਧੂ ਨੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਨਹੀਂ ਕਿਹਾ। ਕਹਿੰਦੇ ਉਹ ਸਾਡੀ ਕੌਮ ਦੇ ਯੋਧੇ ਹੈ। ਦੀਪ ਸਿੱਧੂ ਨੇ ਬਰਖਾ ਦੱਤ ਨੂੰ ਸਾਫ਼ ਕਹਿ ਦਿੱਤਾ, ਤੂੰ ਇੰਟਰਵਿਊ ਕਰਨੀ ਹੈ ਕਰ, ਨਹੀਂ ਕਰਨੀ ਨਾ ਕਰ, ਮੈਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਨਹੀਂ ਕਹਿ ਸਕਦਾ। ਉਹ ਸਾਡੀ ਕੌਮ ਦੇ ਮਹਾਨ ਜਰਨੈਲ ਤੇ ਯੋਧੇ ਆ, ਮਹਾਨ ਸ਼ਹੀਦ ਹੈ।